ਇੱਕ ਇਜ਼ਰਾਈਲੀ ਮੂਲ ਦੀ ਜਿਹੜੀ ਬੀਬੀ ਆ, ਉਸ ਨੂੰ ਇੰਡੀਆ ਦੇ ਵਿੱਚ Gang Rape ਕੀਤਾ ਗਿਆ ਤੇ ਉਸ ਦੀ ਜਿਹੜੀ ਦੋਸਤ ਸੀ ਇੱਕ, ਉਸ ਨੂੰ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ, ਜਿਹਦੀ ਬਾਅਦ ਦੇ ਵਿੱਚ ਮੌਤ ਵੀ ਹੋ ਗਈ ਆ। ਇਹ ਕੁਝ ਦਿਨ ਪਹਿਲਾਂ ਦੀ ਖਬਰ ਆ ਕਿ ਸੰਤਾਲੀ ਸਾਲਾਂ ਦੀ ਅ, ਇਜ਼ਰਾਈਲੀ ਟੂਰਿਸਟ ਅ, ਆਪਣੇ ਲੋਕਲ ਹੋਸਟ ਦੇ ਨਾਲ ਉੱਥੇ ਕੁਝ ਗਾ ਰਹੀ ਸੀ, ਜਦੋਂ ਕੁਝ ਜਿਹੜੇ ਬਦਮਾਸ਼ ਆ ਉਹ ਆਏ, ਉਹਨਾਂ ਨੇ ਉਹਨਾਂ ਤੋਂ ਰੁਪਈਏ ਮੰਗੇ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਹੈ ਨਹੀਂ, ਤੇ ਉਹਨਾਂ ਨੂੰ ਉਹ ਚੱਕ ਕੇ ਲੈ ਗਏ ਤੇ ਇਸ ਬੀਬੀ ਦਾ ਬਾਰ-ਬਾਰ Gang Rape ਕੀਤਾ ਗਿਆ ਤੇ ਉਸ ਦੀ ਜਿਹੜੀ ਅ, ਸਾਥੀ ਇੱਕ ਹੋਰ ਲੇਡੀ ਸੀਗੀ, ਉਸ ਨੂੰ ਵੀ ਰੇਪ ਕੀਤਾ ਗਿਆ। ਬਾਅਦ ਦੇ ਵਿੱਚ ਉਸ ਨੂੰ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ। ਇਹ ਜੈਰੂਸਲਮ ਪੋਸਟ ਨੇ ਅ, ਜੋ ਨਿਊਜ਼ ਆ ਉਹ ਅ, ਛਾਪੀ ਹੈਗੀ ਆ। ਅ, ਤੇ ਕਹਿੰਦੇ ਅਟੈਕ ਉਸ ਟਾਈਮ ਜਿਹੜਾ ਉਹਨਾਂ ਦੇ ਉੱਤੇ ਹੋਇਆ ਜਿਸ ਟਾਈਮ ਉਹ ਮਿਊਜ਼ਿਕ ਪਲੇ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਤਿੰਨ ਜਾਣੇ ਹੋਰ ਅ, ਉਹਨਾਂ ਦੇ ਹੋਸਟ ਵੀ ਸੀਗੇ, ਅ, ਜੋ ਅ, ਉਹਨਾਂ ਨੇ ਦੱਸਿਆ ਵੀ ਬੋਲਣ ਵਾਲੇ ਕਰਨਾਟ ਅ, ਕन्ਨੜਾ ਤੇ ਤੇਲਗੂ ਜੋ ਆ ਉਹ ਬੋਲ ਰਹੇ ਸੀਗੇ। ਅ, ਸੋ ਅ, ਜੋ ਬੰਦੇ ਆ ਉਹਨਾਂ ਦੇ ਨਾਲ ਸੀ, ਉਹਨਾਂ ਨੂੰ ਵੀ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ ਤੇ ਅ, ਇਜ਼ਰਾਈਲ ਦੀ ਜਿਹੜੀ ਐਮਬੈਸੀ ਆ ਉਹਨਾਂ ਨੇ ਇਹ ਦੱਸਿਆ ਵੀ ਅ, ਅਸੀਂ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਨਾਲ ਜੋ ਇੰਡੀਆ ਦੀ ਸਰਕਾਰ ਆ ਉਹ ਉਹਨਾਂ ਦਾ ਜਿਹੜਾ ਸਾਥ ਦੇ ਰਹੀ ਆ। ਸਿਰਫ ਵੀਹ ਰੁਪਈਆਂ ਦੇ ਪਿੱਛੇ ਅ, ਉਹਨਾਂ ਨੇ ਇਹ ਇੰਨਾ ਜਿਹੜਾ ਘਿਨਾਉਣਾ ਕੰਮ ਆ ਉਹ ਕੀਤਾ ਹੈਗਾ। ਇੱਕ ਇਜ਼ਰਾਈਲੀ ਮੂਲ ਦੀ ਜਿਹੜੀ ਬੀਬੀ ਆ, ਉਸ ਨੂੰ ਇੰਡੀਆ ਦੇ ਵਿੱਚ Gang Rape ਕੀਤਾ ਗਿਆ ਤੇ ਉਸ ਦੀ ਜਿਹੜੀ ਦੋਸਤ ਸੀ ਇੱਕ, ਉਸ ਨੂੰ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ, ਜਿਹਦੀ ਬਾਅਦ ਦੇ ਵਿੱਚ ਮੌਤ ਵੀ ਹੋ ਗਈ ਆ। ਇਹ ਕੁਝ ਦਿਨ ਪਹਿਲਾਂ ਦੀ ਖਬਰ ਆ ਕਿ ਸੰਤਾਲੀ ਸਾਲਾਂ ਦੀ ਅ, ਇਜ਼ਰਾਈਲੀ ਟੂਰਿਸਟ ਅ, ਆਪਣੇ ਲੋਕਲ ਹੋਸਟ ਦੇ ਨਾਲ ਉੱਥੇ ਕੁਝ ਗਾ ਰਹੀ ਸੀ, ਜਦੋਂ ਕੁਝ ਜਿਹੜੇ ਬਦਮਾਸ਼ ਆ ਉਹ ਆਏ, ਉਹਨਾਂ ਨੇ ਉਹਨਾਂ ਤੋਂ ਰੁਪਈਏ ਮੰਗੇ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਹੈ ਨਹੀਂ, ਤੇ ਉਹਨਾਂ ਨੂੰ ਉਹ ਚੱਕ ਕੇ ਲੈ ਗਏ ਤੇ ਇਸ ਬੀਬੀ ਦਾ ਬਾਰ-ਬਾਰ Gang Rape ਕੀਤਾ ਗਿਆ ਤੇ ਉਸ ਦੀ ਜਿਹੜੀ ਅ, ਸਾਥੀ ਇੱਕ ਹੋਰ ਲੇਡੀ ਸੀਗੀ, ਉਸ ਨੂੰ ਵੀ ਰੇਪ ਕੀਤਾ ਗਿਆ। ਬਾਅਦ ਦੇ ਵਿੱਚ ਉਸ ਨੂੰ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ। ਇਹ ਜੈਰੂਸਲਮ ਪੋਸਟ ਨੇ ਅ, ਜੋ ਨਿਊਜ਼ ਆ ਉਹ ਅ, ਛਾਪੀ ਹੈਗੀ ਆ। ਅ, ਤੇ ਕਹਿੰਦੇ ਅਟੈਕ ਉਸ ਟਾਈਮ ਜਿਹੜਾ ਉਹਨਾਂ ਦੇ ਉੱਤੇ ਹੋਇਆ ਜਿਸ ਟਾਈਮ ਉਹ ਮਿਊਜ਼ਿਕ ਪਲੇ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਤਿੰਨ ਜਾਣੇ ਹੋਰ ਅ, ਉਹਨਾਂ ਦੇ ਹੋਸਟ ਵੀ ਸੀਗੇ, ਅ, ਜੋ ਅ, ਉਹਨਾਂ ਨੇ ਦੱਸਿਆ ਵੀ ਬੋਲਣ ਵਾਲੇ ਕਰਨਾਟ ਅ, ਕन्ਨੜਾ ਤੇ ਤੇਲਗੂ ਜੋ ਆ ਉਹ ਬੋਲ ਰਹੇ ਸੀਗੇ। ਅ, ਸੋ ਅ, ਜੋ ਬੰਦੇ ਆ ਉਹਨਾਂ ਦੇ ਨਾਲ ਸੀ, ਉਹਨਾਂ ਨੂੰ ਵੀ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ ਤੇ ਅ, ਇਜ਼ਰਾਈਲ ਦੀ ਜਿਹੜੀ ਐਮਬੈਸੀ ਆ ਉਹਨਾਂ ਨੇ ਇਹ ਦੱਸਿਆ ਵੀ ਅ, ਅਸੀਂ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਨਾਲ ਜੋ ਇੰਡੀਆ ਦੀ ਸਰਕਾਰ ਆ ਉਹ ਉਹਨਾਂ ਦਾ ਜਿਹੜਾ ਸਾਥ ਦੇ ਰਹੀ ਆ। ਸਿਰਫ ਵੀਹ ਰੁਪਈਆਂ ਦੇ ਪਿੱਛੇ ਅ, ਉਹਨਾਂ ਨੇ ਇਹ ਇੰਨਾ ਜਿਹੜਾ ਘਿਨਾਉਣਾ ਕੰਮ ਆ ਉਹ ਕੀਤਾ ਹੈਗਾ।